undekhikhabar ਦੇਖ ਰਹੇ ਸਾਰੇ ਸਰੋਤਿਆਂ ਨੂੰ ਹਰਵਿੰਦਰ ਸਿੰਘ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਹਰੇਕ ਸ਼ਨੀਵਾਰ ਅਸੀਂ ਪ੍ਰੋਗਰਾਮ ਲੈ ਕੇ ਆਉਂਦੇ ਹਾਂ ਸਿਹਤ ਤੇ ਚਰਚਾ। ਸੋ ਤੁਹਾਡੀ ਸਿਹਤ ਬਹੁਤ ਜ਼ਰੂਰੀ ਹੈ, ਕਿਉਂਕਿ ਅੱਜ ਦਾ ਸਮਾਂ ਅਸੀਂ ਜਦੋਂ ਬਾਹਰਲੀਆਂ ਚੀਜ਼ਾਂ ਖਾਂਦੇ ਆ ਤਾਂ ਸਾਡਾ ਪੇਟ ਵੀ ਵੱਧ ਜਾਂਦਾ ਹੈ, ਸਾਡਾ ਵਜ਼ਨ ਹੈ ਜਿਹੜਾ ਉਹ ਵੀ ਵੱਧ ਜਾਂਦਾ ਹੈ, ਤੇ ਜਿਸ ਦੇ ਨਾਲ ਨਾਲ ਹੋਰ ਵੀ ਬਿਮਾਰੀਆਂ ਕਈ ਲੱਗ ਜਾਂਦੀਆਂ ਨੇ ਸਾਨੂੰ। ਤੇ ਜਿਸ ਕਾਰਨ ਅੱਜ ਦੇ ਸਮੇਂ ਦੇ ਵਿੱਚ ਜਿਹੜੀ ਸ਼ੂਗਰ ਹੈ, ਉਸ ਬਿਮਾਰੀ ਦਾ ਜਿਹੜਾ ਇਲਾਜ ਹੈ ਅੱਜ ਦੇ ਸਮੇਂ ਦੇ ਵਿੱਚ ਬੜਾ ਔਖਾ ਹੈ। ਕਈ ਬੰਦਿਆਂ ਨੂੰ ਬਹੁਤ ਜ਼ਿਆਦਾ ਸ਼ੂਗਰ ਹੈ ਜਿਹੜੀ ਇਨਸੂਲਿਨ ਲੈਂਦੇ ਨੇ ਸਵੇਰੇ ਸ਼ਾਮ, ਉਹਨਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ। ਇਹਨਾਂ ਸਾਰੇ ਮੁੱਦਿਆਂ ਤੇ ਅੱਜ ਅਸੀਂ ਗੱਲਬਾਤ ਕਰਾਂਗੇ। ਸੋ ਸਾਡੇ ਨਾਲ ਭਮਾਰਸੀ ਤੋਂ ਡਾਕਟਰ ਮਨਦੀਪ ਸਿੰਘ ਸਾਡੇ ਨਾਲ ਜੁੜੇ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ। ਡਾਕਟਰ ਸਾਹਿਬ, ਸਵਾਗਤ ਹੈ ਤੁਹਾਡਾ ਬਹੁਤ-ਬਹੁਤ ਸਾਡੇ ਚੈਨਲ ਤੇ ਜੀ।
ਜੀ, ਬਹੁਤ ਬਹੁਤ ਸਵਾਗਤ ਹਰਵਿੰਦਰ ਜੀ, ਮੇਰੇ ਵੱਲੋਂ ਵੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, ਪਹਿਲਾ ਮੇਰਾ ਇਹੀ ਸਵਾਲ ਹੈਗਾ ਕਿ ਅੱਜ ਦੇ ਸਮੇਂ ਦੇ ਵਿੱਚ ਜਿਹੜੇ ਵਜ਼ਨ ਹੈ ਉਹ ਬਹੁਤ ਜ਼ਿਆਦਾ ਵੱਧ ਰਿਹਾ ਹੈਗਾ ਲੋਕਾਂ ਦਾ, ਤੇ ਉਸ ਵਜ਼ਨ ਨੂੰ ਘਟਾਉਣ ਦੇ ਲਈ ਕੀ ਕਰਨਾ ਚਾਹੀਦਾ?
ਹਰਵਿੰਦਰ ਜੀ, ਤੁਸੀਂ ਬੜਾ ਵਧੀਆ ਵਿਸ਼ਾ ਜਿਹੜਾ ਹੈਗਾ ਅੱਜ ਚੁਣਿਆ। ਜੋ ਅੱਜ ਦਾ ਟਾਈਮ ਹੈ ਉਹ ਹੈਲਥ ਨੂੰ ਲੈ ਕੇ ਬਹੁਤ ਜ਼ਿਆਦਾ ਕੌਨਸ਼ੀਅਸ ਹੋਣ ਦਾ ਹੈ, ਕਿਉਂਕਿ ਜਿਹੜੀਆਂ ਸਾਡੀਆਂ ਫੂਡ ਹੈਬਿਟਸ ਨੇ ਜਾਂ ਜੋ ਸਾਡਾ ਖਾਣ ਪਾਣ ਹੈ, ਉਹ ਅੱਜ ਦੇ ਦੌਰ ਦੇ ਵਿੱਚ ਜੇ ਮੈਂ ਗੱਲ ਕਰਾਂ ਤਾਂ ਬਹੁਤਾ ਵਧੀਆ ਨਹੀਂ ਰਿਹਾ। ਉਸ ਦਾ ਮੇਨ ਕਾਰਨ ਹੈ ਕਿ ਜੋ ਸਟਰੀਟ ਫੂਡ ਨੇ ਜਾਂ ਜੋ ਆਪਾਂ ਕਹਿ ਸਕਦੇ ਹਾਂ ਕਿ ਲੋਕ ਜਿਨ੍ਹਾਂ ਦੀ ਜ਼ਿਆਦਾ ਅੱਜ ਕੱਲ੍ਹ ਵਰਤੋਂ ਕਰ ਰਹੇ ਨੇ, ਉਹ ਮੇਰੇ ਮੁਤਾਬਿਕ ਲਗਭਗ ਸਾਰੇ ਉਹ ਸਿਹਤ ਖਰਾਬ ਕਰਨ ਲਈ ਖਾਣੇ ਹੈਗੇ ਨੇ, ਫੂਡ ਹੈਗੇ ਨੇ।
ਜੀ।
ਸੋ ਉਹਦੇ ਕਰਕੇ ਜਨਤਾ ਨੂੰ ਜਿਹੜਾ ਹੈਗਾ ਉਹ ਬਿਮਾਰੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਉਹਦੇ ਵਿੱਚ ਸਭ ਤੋਂ ਨਾਮੁਰਾਦ ਬਿਮਾਰੀ ਜਿਹੜੀ ਹੈਗੀ ਹੈ, ਜਿਹਦੇ ਲੋਕ ਅੱਜ ਕੱਲ੍ਹ ਸ਼ਿਕਾਰ ਹੋ ਰਹੇ ਨੇ, ਉਹ ਸ਼ੂਗਰ ਹੈ।
ਜੀ।
ਲੇਕਿਨ ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਮੋਟਾਪਾ ਜਿਹੜਾ ਹੈ, ਜਿਹਨੂੰ ਅਸੀਂ ਓਬੈਸਿਟੀ ਕਹਿੰਦੇ ਆ, ਉਹ ਡਾਇਬਟੀਜ਼ ਦੇ ਹੋਣ ਦੇ ਵਿੱਚ ਮੋਟਾਪੇ ਦਾ ਬਹੁਤ ਜ਼ਿਆਦਾ ਵੱਡਾ ਰੋਲ ਹੁੰਦਾ। ਮੋਟਾਪਾ ਕੱਲੀ ਡਾਇਬਟੀਜ਼ ਜਾਂ ਸ਼ੂਗਰ, ਆਪਾਂ ਮਧੂਮੇਹ ਕਹਿ ਦਿੰਦੇ ਆ ਆਯੁਰਵੇਦ ਦੇ ਵਿੱਚ, ਕਿ ਜਿੱਦਾਂ ਇਹਦਾ ਮੇਨ ਕਾਰਨ ਜਿਹੜਾ ਹੈਗਾ ਉਹ ਮੋਟਾਪੇ ਤੋਂ ਉਤਪੰਨ ਹੋਣ ਵਾਲੀਆਂ ਹੋਰ ਵੀ ਕਈ ਬਿਮਾਰੀਆਂ ਨੇ, ਜਿਹਦੇ ਵਿੱਚ ਇਕੱਲੀ ਸ਼ੂਗਰ ਨੂੰ ਹੀ ਮੇਨ ਆਪਾਂ ਨਹੀਂ ਰੱਖ ਸਕਦੇ।
ਜੀ।
ਮੋਟਾਪੇ ਦੀ ਜਿਹੜੀ ਸਭ ਤੋਂ ਮੇਨ ਕੰਪਲਿਕੇਸ਼ਨ ਹੁੰਦੀ ਹੈ, ਸਾਡੀ ਬਾਡੀ ਦੇ ਵਿੱਚ ਇੱਕ ਗਲੈਂਡ ਹੁੰਦਾ ਹੈ ਜਿਹਨੂੰ ਅਸੀਂ ਐਂਡੋਕਰਾਈਨ ਗਲੈਂਡ ਕਹਿੰਦੇ ਹਾਂ। ਬਾਡੀ ਦਾ ਬੜਾ ਵੱਡਾ ਗਲੈਂਡ ਹੁੰਦਾ ਹੈ ਐਂਡੋਕਰਾਈਨ ਗਲੈਂਡ, ਜਿਹਦੇ ਨਾਲ ਪਿਚੂਟਰੀ ਗਲੈਂਡ ਹੁੰਦਾ ਹੈ ਜੋ ਕਿ ਸਾਡੀ ਬਾਡੀ ਦੀਆਂ ਸਾਰੀਆਂ ਸਕ੍ਰੀਸ਼ਨਸ ਜਿਹੜੀਆਂ ਹੈਗੀਆਂ ਨੇ ਉਹਨਾਂ ਨੂੰ ਕੰਟਰੋਲ ਤੇ ਕੰਮ ਕਰਨ ਦੇ ਵਿੱਚ ਮਦਦ ਕਰਦਾ।
ਜੀ,
ਜਦੋਂ ਮੋਟਾਪਾ ਵੱਧਦਾ, ਜਿਹਦਾ ਕਿ ਮੇਨ ਕਾਰਨ ਅਨਹੈਲਦੀ ਫੂਡ ਤੇ ਇਨਸਾਨ ਦੀਆਂ ਆਪਣੀਆਂ ਹੀ ਡਿਸਟਰਬ ਕੀਤੀਆਂ ਹੋਈਆਂ ਹੈਬਿਟਸ ਨੇ, ਸੈਰ ਨਾ ਕਰਨਾ, ਵਿਆਆਮ ਨਾ ਕਰਨਾ, ਆਪਣੀ ਬਾਡੀ ਦੇ ਪ੍ਰਤੀ ਸਤਰਕ ਜਾਂ ਆਪਾਂ ਕਹਿ ਸਕਦੇ ਹਾਂ ਕਿ ਆਪਣੀ ਬਾਡੀ ਨੂੰ ਲੈ ਕੇ ਐਕਟਿਵ ਨਾ ਹੋਣਾ।
ਜੀ,
ਮੈਡੀਟੇਸ਼ਨ ਇਹਦੇ ਵਿੱਚ ਇੱਕ ਬਹੁਤ ਵੱਡੀ ਗੱਲਬਾਤ ਹੁੰਦੀ ਹੈ, ਕਿਉਂਕਿ ਮੈਡੀਟੇਸ਼ਨ ਦੇ ਨਾਲ ਵੀ ਅਸੀਂ ਖਾਸ ਕਰਕੇ ਡਾਇਬਟੀਜ਼, ਮਧੂਮੇਹ ਨੂੰ ਅਸੀਂ ਬਹੁਤ ਜਲਦੀ ਕਵਰ ਕਰ ਸਕਦੇ ਹਾਂ।
ਅੱਛਾ ਡਾਕਟਰ ਸਾਹਿਬ, ਜਿਹੜੇ ਜਿਵੇਂ ਸੈਰ ਨਹੀਂ ਕਰਦੇ ਹੈਗੇ, ਜਿਵੇਂ ਖਾਣਾ ਖਾ ਲਿਆ ਰਾਤ ਨੂੰ ਤਾਂ ਨਾਲ ਦੀ ਨਾਲ ਪੈ ਗਏ ਆਪਾਂ, ਉਹਦੇ ਨਾਲ ਵੀ ਜਿਹੜਾ ਮੋਟਾਪੇ ਤੇ ਅਸਰ ਪੈਂਦਾ ਹੈਗਾ, ਮੋਟਾ ਜ਼ਿਆਦਾ ਬੰਦਾ ਫੈਲਦਾ?
ਹਾਂ, ਲੀਵਰ ਦੀ ਵਰਕਿੰਗ ਹੁੰਦੀ ਹੈ ਜੀ ਇਹਦੇ ਵਿੱਚ ਸਾਰੀ। ਜਦੋਂ ਲੀਵਰ ਨੂੰ ਆਪਾਂ ਰੈਸਟ ਨਹੀਂ ਦੇਵਾਂਗੇ ਪ੍ਰੋਪਰ, ਜਦੋਂ ਇਨਸਾਨ ਖਾਣਾ ਖਾ ਲੈਂਦਾ ਤਾਂ ਉਹਨੂੰ ਡਾਈਜੈਸਟ ਹੋਣ, ਸਾਡੀ ਬਾਡੀ ਦੇ ਵਿੱਚ ਬਹੁਤ ਹੀ ਸ਼ਾਨਦਾਰ, ਇਹ ਤੁਸੀਂ ਦੁਬਾਰਾ ਕੁਐਸਚਨ ਕੀਤਾ ਮੈਨੂੰ, ਸਾਡੀ ਬਾਡੀ ਦੇ ਵਿੱਚ ਦੋ ਤਰ੍ਹਾਂ ਦੇ, ਤਿੰਨ ਤਰ੍ਹਾਂ ਦੇ ਜੂਸ ਹੁੰਦੇ ਨੇ, ਜਿਨ੍ਹਾਂ ਨੂੰ ਗੈਸਟ੍ਰਿਕ ਜੂਸ, ਪੈਂਕਰੀਏਟਿਕ ਜੂਸ ਇਹਨਾਂ ਨੂੰ ਆਪਾਂ ਕਹਿੰਦੇ ਆ, ਰਸ, ਜਿਹੜੇ ਸਾਡੇ ਖਾਣ ਪਾਣ ਨੂੰ ਸਹੀ ਤਰੀਕੇ ਦੇ ਨਾਲ ਹਜਮ ਕਰਵਾਉਂਦੇ ਨੇ। ਜਦੋਂ ਅਸੀਂ ਖਾਣੇ ਨੂੰ ਖਾਣ ਤੋਂ ਬਾਅਦ ਉਹਨੂੰ ਪਚਣ ਦੇ ਵਿੱਚ ਸਮਾਂ ਨਹੀਂ ਦਿੰਦੇ, ਕਿਉਂਕਿ ਮਸ਼ੀਨਰੀ ਹੈ, ਇਹ ਪ੍ਰੋਪਰ ਵਰਕ ਕਰੇਗੀ, ਆਪਣਾ ਕੰਮ ਕਰੇਗੀ, ਖਾਣਾ ਡਾਈਜੈਸਟ ਹੋਊਗਾ, ਹਜਮ ਹੋਊਗਾ, ਉਸ ਤੋਂ ਬਾਅਦ ਲੀਵਰ ਦੀ ਵਰਕਿੰਗ ਦੇ ਵਿੱਚ ਜਾ ਕੇ ਉਹਦੇ ਪ੍ਰੋਪਰ ਜਿਹੜਾ ਹੈਗਾ ਡਾਈਜੈਸਟ ਹੋਣਾ। ਖਾਣ ਤੋਂ ਬਾਅਦ ਜਦੋਂ ਅਸੀਂ ਸੌਂ ਗਏ, ਕੋਈ ਐਫਰਟ ਨਹੀਂ ਕੀਤਾ, ਕੋਈ ਸੈਰ ਨਹੀਂ ਕੀਤੀ, ਜਾਂ ਕੋਈ ਆਪਾਂ ਕਹਿ ਲਓ ਕਿ ਜਿੱਦਾਂ ਖਾਣਾ ਖਾਣ ਤੋਂ ਬਾਅਦ ਬੜੀ ਇੱਕ ਵਧੀਆ ਹੈਗੀ ਹੈ ਵਜਰ ਆਸਣ ਕਹਿੰਦੇ ਆਪਾਂ ਕਿ ਜਿੱਦਾਂ ਗੋਡੇ ਜਿਹੜੇ ਹੈਗੇ ਨੇ ਉਹ ਤੁਸੀਂ ਉਹਨਾਂ ਨੂੰ ਬੈਂਡ ਕਰਕੇ ਮੂਧੇ ਕਰਕੇ, ਚਾਹੇ ਉਹਨੂੰ ਤੁਸੀਂ ਇੱਕ ਜਾਂ ਨਹੀਂ ਬੈਠ ਹੁੰਦਾ, ਥੋੜਾ ਮੁਸ਼ਕਿਲ ਹੁੰਦਾ, practice make the man perfect, ਅਭਿਆਸ ਬਣਾਉਂਦਾ ਬੰਦੇ ਨੂੰ।
ਜੀ,
ਜਦੋਂ ਇਹ ਬੰਦਾ ਰੈਗੂਲਰ ਇਹ ਚੀਜ਼ ਨੂੰ ਕਰਦਾ ਤਾਂ ਕਿਤੇ ਨਾ ਕਿਤੇ ਉਹ ਮਤਲਬ ਬੜੇ ਵਧੀਆ ਤਰੀਕੇ ਨਾਲ ਬੰਦਾ ਉਸ ਆਸਣ ਨੂੰ ਕਰ ਲੈਂਦਾ। ਹੁਣ ਰੋਜ਼ਮਰਾ ਦੀ ਜ਼ਿੰਦਗੀ ਦੇ ਵਿੱਚ ਹਰੇਕ ਬੰਦਾ ਟੈਨਸ਼ਨਾਂ ਨਾਲ ਭਰਪੂਰ ਹੈ
ਜੀ।
ਉਹਦੇ ਕਰਕੇ ਨਹੀਂ ਟਾਈਮ ਹੁੰਦਾ ਕਿ ਕੰਮ ਤੋਂ ਆ ਕੇ ਬੰਦਾ ਥੱਕਿਆ ਹੋਇਆ ਕਿ ਬੰਦਾ ਸੈਰ ਲਈ ਜਾਵੇ। ਜਿਹਨਾਂ ਕੋਲ ਸਮਾਂ ਹੈਗਾ, ਬਹੁਤ ਵਧੀਆ ਗੱਲ ਹੈ, ਉਹ ਕਰ ਸਕਦੇ ਨੇ, ਲੇਕਿਨ ਜਿਨ੍ਹਾਂ ਕੋਲ ਨਹੀਂ ਸਮਾਂ ਹੈਗਾ ਤਾਂ ਉਹ ਇਹ ਵਜਰ ਆਸਨ ਦੇ ਨਾਲ ਵੀ ਆਪਣਾ ਖਾਣਾ ਜਿਹੜਾ ਹੈਗਾ ਉਹਨੂੰ as early as possible digest ਕਰ ਸਕਦੇ ਨੇ।
ਤੇ ਡਾਕਟਰ ਸਾਹਿਬ, ਜਿਹੜੀ ਜਿਵੇਂ ਦਵਾਈ ਹੈਗੀ ਆ ਮੋਟਾਪੇ ਦੀ, ਕੀ ਐਕਸਰਸਾਈਜ਼ ਜ਼ਰੂਰੀ ਹੈ ਜਾਂ ਉਹ ਨਾਲ ਦੀ ਨਾਲ ਜਿਹੜੀ ਦਵਾਈਆਂ ਹੈਗੀਆਂ ਨੇ ਉਹ ਵੀ ਲੈ ਸਕਦੇ ਨੇ ਨਾਲ ਦੀ ਨਾਲ?
ਦੇਖੋ, ਦਵਾਈ ਹਰੇਕ ਫਰਮ ਜਿਹੜੀ ਹੈਗੀ ਹੈ, ਹਰੇਕ ਫਾਰਮਾ ਜਿਹੜੀ ਹੈਗੀ ਹੈ ਜਾਂ ਹਰੇਕ ਡਾਕਟਰ ਦਾ ਆਪਣਾ ਆਪਣਾ ਯੋਗ ਹੁੰਦਾ ਹੈ। ਹਰੇਕ ਦਾ ਆਪਣਾ ਆਪਣਾ ਤਿਆਰ ਕੀਤਾ ਹੋਇਆ ਜਿਹੜਾ ਹੈਗਾ ਉਹ ਸਿਸਟਮ ਹੁੰਦਾ, ਲੇਕਿਨ ਉਹਦੇ ਵਿੱਚ ਮੈਟਰ ਕਰਦਾ ਹੁੰਦਾ ਕਿ ਮਰੀਜ਼ ਨੂੰ ਕਿਸ ਕਿਸ ਚੀਜ਼ ਦੇ ਨਾਲ ਜਿਹੜਾ ਹੈਗਾ ਉਹ weight loss ਕਰਵਾਇਆ ਜਾ ਰਿਹਾ। ਜੋ ਅਸੀਂ weight loss ਕਰਨ ਲਈ ਲੋਕ ਜਿਹੜੇ ਹੈਗੇ ਨੇ ਪ੍ਰੋਡਕਟ ਯੂਜ਼ ਕਰਦੇ ਨੇ, ਚਲੋ ਆਪਾਂ ਬਾਈ ਨੇਮ ਕਿਸੇ ਦੀ ਗੱਲ ਨਹੀਂ ਕਰਾਂਗੇ, ਸਭ ਦਾ ਹੀ ਬੈਸਟ ਹੁੰਦਾ ਕਿ ਹਰ ਕੋਈ ਆਪਣੇ ਵੱਲੋਂ ਵਧੀਆ ਰੋਲ ਕਰਨਾ ਚਾਹੁੰਦਾ ਹੈ। ਲੇਕਿਨ ਉਸ ਤੋਂ ਬਾਅਦ ਆਉਣ ਵਾਲੀਆਂ ਸਮੱਸਿਆਵਾਂ ਜਿਹੜੀਆਂ ਹੈਗੀਆਂ ਨੇ ਉਹ ਕਈ ਵਾਰ ਇੰਨੀਆਂ ਕੁ ਜ਼ਿਆਦਾ ਭਿਆਨਕ ਹੋ ਜਾਂਦੀਆਂ ਨੇ ਕਿ weight ਘਟਾਉਣ ਦੇ ਚੱਕਰ ਦੇ ਵਿੱਚ ਸਭ ਤੋਂ ਪਹਿਲਾਂ ਹਾਰਟ ਜਿਹੜਾ ਹੈਗਾ ਉਹ ਇਹਦੇ ਵਿੱਚ ਟਾਰਗੇਟ ਹੋ ਜਾਂਦਾ। ਜੇ ਹਾਰਟ ਪ੍ਰੋਪਰ ਪੰਪ ਕਰਦਾ ਤਾਂ ਇਨਸਾਨ ਨੂੰ ਜੇ ਦਿੱਕਤਾਂ ਵੀ ਨੇ ਤਾਂ ਕਾਫੀ ਲੰਬੇ ਟਾਈਮ ਤੱਕ ਉਹ ਜਿਹੜਾ ਹੈਗਾ ਉਹ ਸਵਸਥ ਰਹਿ ਸਕਦਾ। ਜਦੋਂ ਸੈਕਿੰਡ ਵਨ ਲੀਵਰ, ਜਿਹੜੀਆਂ ਇਹ ਚੀਜ਼ਾਂ ਹੁੰਦੀਆਂ ਨੇ, ਜਿੱਦਾਂ ਹੁਣ ਸਾਡੇ ਕੋਲ ਮਰੀਜ਼ ਆਉਂਦੇ ਨੇ, ਕੋਈ ਕਹਿੰਦਾ ਜੀ ਅਸੀਂ 10 ਕਿਲੋ ਘਟਾ ਲਿਆ, ਕੋਈ ਕਹਿੰਦਾ ਜੀ ਅਸੀਂ 15 ਕਿਲੋ ਘਟਾ ਲਿਆ, ਪਰ ਆਫਟਰ that ਕੀ ਹੁੰਦਾ, ਜਾਂ ਤਾਂ ਜੀ ਉਹ ਸ਼ੂਗਰ ਤੋਂ ਗ੍ਰਸਤ ਹੋ ਜਾਂਦੇ ਨੇ ਜਾਂ ਜੀ ਉਹ ਥਾਇਰਾਇਡ ਦੀ ਸਮੱਸਿਆ ਨਾਲ ਜਿਹੜੇ ਹੈਗੇ ਨੇ ਉਹ ਥਾਇਰਾਇਡ ਦੀ ਗ੍ਰਿਫਤ 'ਚ ਆ ਜਾਂਦੇ ਨੇ। ਇੱਕ ਪ੍ਰੋਬਲਮ ਹੋਰ ਬਹੁਤ ਜ਼ਿਆਦਾ ਹੈ ਕਿ ਜਦੋਂ ਫੈਟ ਨੂੰ ਲੈ ਕੇ ਜਾਂ ਮੋਟਾਪੇ ਨੂੰ ਲੈ ਕੇ ਅਸੀਂ ਗੱਲ ਕਰੀਏ ਕਿ ਪ੍ਰੋਡਕਟ ਜਿਹੜੇ ਹੈਗੇ ਨੇ ਲੋਕ ਯੂਜ਼ ਕਰਦੇ ਨੇ, ਤਾਂ ਉਸ ਚੀਜ਼ ਦੇ ਨਾਲ ਕਿਤੇ ਨਾ ਕਿਤੇ ਬੋਡੀ ਦੇ ਵਿੱਚ ਇੱਕ ਇਮਿਊਨਿਟੀ ਪਾਵਰ ਹੁੰਦੀ ਹੈ ਜਿਹਨੂੰ ਅਸੀਂ ਬਿਮਾਰੀਆਂ ਨਾਲ ਲੜਨ ਦੀ ਸ਼ਕਤੀ ਕਹਿੰਦੇ ਹਾਂ, ਉਹ ਚੀਜ਼ ਦਾ ਕਿਤੇ ਨਾ ਕਿਤੇ ਲਾਸ ਹੋ ਜਾਂਦਾ।
ਤੋ ਡਾਕਟਰ ਸਾਹਿਬ, ਸਾਡੇ ਨਾਲ ਕਾਲਰ ਵੀ ਜੁੜੇ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਵੀ ਕਰਾਂਗੇ ਕਿਉਂਕਿ ਉਹਨਾਂ ਦੇ ਕੀ ਸਵਾਲ ਨੇ, ਉਹਨਾਂ ਦੇ ਦਿਲਾਂ ਦੇ ਵਿੱਚ ਕੀ ਹੈਗਾ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਹੈਲੋ।
ਹੈਲੋ।
ਹਾਂਜੀ, ਕਿੱਥੋਂ ਬੋਲਦੇ ਹੋ ਸਰ?
ਸਰ, ਮੈਂ ਮੋਹਾਲੀ ਤੇ ਬੋਲਦਾ।
ਹਾਂਜੀ ਹਾਂਜੀ, ਹਾਂ ਦੱਸੋ ਕੀ ਪੁੱਛਣਾ ਚਾਹੁੰਦੇ ਹੋ ਜੀ?
सर, मैं ये पूछना चाहता कि मैं मतलब बहुत पतला हूँ, मैं खाना भी खाता हूँ और मतलब जितना खा सकता हूँ मैं उतना खाता हूँ, वो फुल डाइट करता हूँ मैं, जिससे मोटा हो सकूं, लेकिन मैं मोटा नहीं होता। हाँ। तो इसका क्या इलाज है?
ਡਾਕਟਰ ਸਾਹਿਬ, ਆਵਾਜ਼ ਆ ਰਹੀ ਹੈ ਤੁਹਾਨੂੰ?
ਹਾਂਜੀ, ਮੈਨੂੰ ਆਵਾਜ਼ ਆ ਰਹੀ ਹੈ ਜੀ।
ਹਾਂ, ਪੇਸ਼ੈਂਟ ਪੁੱਛ ਰਹੇ ਨੇ ਕਿ ਇਹਨਾਂ ਦਾ ਸਰੀਰ ਹੈਗਾ ਜਿਹੜਾ ਉਹ ਬਹੁਤ ਪਤਲਾ ਹੈਗਾ, ਖਾਂਦੇ ਵੀ ਹੈਗੇ ਨੇ ਪਰ ਇਹਨਾਂ ਨੂੰ ਕੁਝ ਨਹੀਂ ਲੱਗ ਰਿਹਾ ਹੈਗਾ, ਮੋਟਾਪਾ ਨਹੀਂ ਆ ਰਿਹਾ ਹੈਗਾ, ਪਤਲੇ ਹੀ ਹੁੰਦੇ ਜਾ ਰਹੇ ਨੇ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਹੈਲੋ।
हाँ जी, हाँ जी।
ਕੀ ਨਾਂ ਜੀ? ਡਾਕਟਰ ਸਾਹਿਬ ਪੁੱਛ ਰਹੇ ਨੇ ਤੁਹਾਨੂੰ।
ਸਰ, ਰਾਹੁਲ ਨਾਂ ਹੈਗਾ ਮੇਰਾ।
ਰਾਹੁਲ?
ਜੀ।
ਹਾਂ ਜੀ, ਡਾਕਟਰ
ਰਾਹੁਲ ਜੀ, ਜੀ ਰਾਹੁਲ ਜੀ, ਕਿੰਨੇ ਸਾਲ ਦੇ ਹੋ ਤੁਸੀਂ?
जी।
हाँ जी, कितने साल के हो जी आप?
सर, मैं 20 साल का हूँ।
ओके, 20 साल के हो। अच्छा, वेट को बढ़ाने के लिए आपने कोई प्रोडक्ट तो नहीं यूज किया जी?
नहीं नहीं, कोई प्रोडक्ट नहीं। जो खाना खाता हूँ मैं वही, मतलब दाल चावल वगैरह खा रहा हूँ मैं, लेकिन मोटा नहीं होता मैं।
बहुत बढ़िया है जी, अगर कोई प्रोडक्ट नहीं यूज किया, जो प्रोसेस नेचुरल वे से होगा, वो ज्यादा बेस्ट होता है, बेटर देन कोई प्रोडक्ट लेने से।
जी। जी जी।
हाँ, अभी आपके क्वेश्चन का आंसर मेरे हिसाब से ये बनता है कि बॉडी का वेट ना गेन करना,
हाँ जी।
जिसके मेन तीन कारण होते हैं जी।
हाँ जी, हाँ जी।
सबसे पहले तो जितना लीवर को वर्क करना चाहिए,
हाँ जी।
हो सकता है राहुल जी आपका लीवर उतना वर्क ना कर रहा हो।
जी।
पहला नंबर है। दूसरा नंबर, इसके लिए ना एक वॉर्म इन्फेस्टेशन बोलते हैं, जैसे पेट में कीड़े हों,
हाँ जी।
तो उस वजह से भी आप जो खा रहे हो, आप खा तो बहुत ज्यादा रहे हो,
हाँ जी।
लेकिन उतना जो है आप गेन नहीं कर पा रहे हो।
जी।
ये सेकंड स्टेप होता है।
जी।
और थर्ड वन जो है, हो सकता है कि किसी किस्म का स्ट्रेस हो या आप अपनी बॉडी को लेकर के आप ज्यादा स्ट्रेस ले रहे हो कि मैं हेल्दी नहीं हो पा रहा हूँ, या आप इसको लेके ज्यादा सोचते हो।
जी जी।
तो सोचने से जो थैलेमस होता है ना, जो ब्रेन होता है,
हाँ जी, हाँ जी।
वो कई प्रकार के जो है बॉडी में जैसे हार्मोन्स है,
हाँ जी।
तो जो एक्सेसिव सोच है, एक्सेसिव सोच से क्या होता है कि जो हार्मोन्स है वो डिस्टर्ब हो जाते हैं।
हाँ जी। जी।
जितना काम अच्छे से होना चाहिए उतना अपना नहीं हो पाता है।
जी।
तो बाकी कोई ऐसी मसले वाली बात नहीं है कि वेट नहीं गेन हो रहा, आप हेल्दी हो जाओगे, कोई दिक्कत वाली बात नहीं है।
हाँ जी।
कोई बहुत बड़ा इशू नहीं है, हेल्दी खाइए।
हाँ जी।
और आप विजिट कर सकते हो। तो मेरे पास जो है वो आयुर्वेद में प्रॉपर जो है मेडिसिन है या योग हमारे खुद जो हम लोग बनाते हैं,
हाँ जी, हाँ जी।
वो हमारे पास है, तो आपकी समस्या का समाधान हो जाएगा। इसमें कोई वरीड करने की जरूरत नहीं है। लेकिन एक बात और कि प्लीज आप कोई भी हेल्थ प्रोडक्ट जो है वो प्लीज ना लीजिएगा, क्योंकि मेन प्रॉब्लम ये है कि उसमें जो है एक स्टीरॉयड नाम की मेडिसिन जो होती है वो इंक्लूड होती है उसमें।
हाँ जी।
वेट गेन कर जाओगे जी 2 महीने में, 15 दिन में, महीने में भी गेन कर जाओगे।
हाँ जी।
ਸੋ ਰਾਹੁਲ ਜੀ, ਮੈਂ ਤੁਹਾਨੂੰ ਨੰਬਰ ਦੇ ਦਾਂਗਾ, ਸਕਰੀਨ ਤੇ ਨੰਬਰ ਚੱਲਦਾ ਹੋਊਗਾ ਤੇ ਤੁਸੀਂ ਡਾਕਟਰ ਸਾਹਿਬ ਨਾਲ ਗੱਲਬਾਤ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੇ ਨਾਲ ਕਾਲ ਕਰਨ ਲਈ। ਸੋ ਡਾਕਟਰ ਸਾਹਿਬ, ਜਿਵੇਂ ਪੇਸ਼ੈਂਟ ਦੱਸ ਰਹੇ ਨੇ ਕਿ ਇਹਨਾਂ ਦਾ ਜਿਹੜਾ weight ਹੈਗਾ ਜਿਵੇਂ ਨਹੀਂ ਵੱਧਦਾ ਹੈਗਾ, ਸੋ ਇਹ ਜਿਵੇਂ ਤੁਹਾਡੇ ਕੋਲ ਵਿਜ਼ਿਟ ਕਰਦੇ ਨੇ, ਸੋ ਇਹਨਾਂ ਦਾ ਜਿਹੜਾ ਦਵਾਈ ਹੈਗੀ ਆ ਉਹ ਇਹ ਕਿੰਨੇ ਕੁ ਦਿਨ ਇਹਨਾਂ ਨੇ ਦਵਾਈ ਖਾਣੀ ਹੈਗੀ ਆ? ਸੋ ਜਿਹੜਾ ਤੁਹਾਡਾ ਨੰਬਰ ਹੈ, ਇੱਕ ਵਾਰ ਤੁਸੀਂ ਬੋਲ ਕੇ ਵੀ ਆਪਣਾ ਨੰਬਰ ਸਾਨੂੰ ਦੱਸ ਦਿਓ।
हाँ जी, 8541000079, 854100000 ਜੀ 79।
ਜੀ। ਅੱਛਾ ਡਾਕਟਰ ਸਾਹਿਬ, ਆਪਾਂ ਗੱਲ ਕਰੀਏ ਜੇ ਸ਼ੂਗਰ ਦੀ, ਤਾਂ ਸ਼ੂਗਰ ਦੇ ਵਿੱਚ ਬੰਦਾ ਜਮਾਂ ਹੀ ਸੁੱਕਦਾ ਜਾਂਦਾ ਔਰ ਸ਼ੂਗਰ ਦੀ ਜਿਹੜੀ ਬਿਮਾਰੀ ਆ ਉਸ ਦੇ ਨਾਲ ਨਾਲ ਜਿਹੜਾ ਸ਼ੂਗਰ ਦਾ ਮਰੀਜ਼ ਹੁੰਦਾ ਉਸ ਦਾ ਮਿੱਠਾ ਖਾਣ ਨੂੰ ਬੜਾ ਜੀ ਕਰਦਾ ਹੈਗਾ। ਸੋ ਸ਼ੂਗਰ ਦਾ ਕੀ ਇਲਾਜ ਹੈ ਅੱਜ ਦੇ ਸਮੇਂ ਦੇ ਵਿੱਚ?
ਹਰਵਿੰਦਰ ਜੀ, ਕ੍ਰੇਵਿੰਗ ਕਹਿੰਦੇ ਨੇ ਜੀ ਇਹਨੂੰ ਕਿ ਜਦੋਂ ਰੋਗਗ੍ਰਸਤ ਮਰੀਜ਼ ਹੋ ਜਾਂਦਾ ਹੈ, ਸ਼ੂਗਰ ਦੀ ਜਦੋਂ ਸਮੱਸਿਆ ਆ ਜਾਂਦੀ ਹੈ, ਤਾਂ ਉਹਦੇ ਵਿੱਚ ਕ੍ਰੇਵਿੰਗ ਹੁੰਦੀ ਹੈ ਕਿ ਬਹੁਤ ਜ਼ਿਆਦਾ ਮਾਨਸਿਕ ਤੌਰ ਤੇ ਮਰੀਜ਼ ਜਿਹੜਾ ਹੈਗਾ ਉਹ ਮਿੱਠੇ ਦੀ ਬਹੁਤ ਜ਼ਿਆਦਾ ਕਾਮਨਾ ਕਰਨ ਲੱਗ ਜਾਂਦਾ ਕਿ ਮੈਂ ਮਿੱਠੀ ਚੀਜ਼ ਮੈਨੂੰ ਕੋਈ ਮਿਲੇ। ਇਹਦੇ ਵਿੱਚ ਅਗਨਾਸ਼ਯ, ਪੈਨਕ੍ਰੀਆਸ ਇੱਕ ਆਰਗਨ ਹੁੰਦਾ, ਇੱਕ ਬਾਡੀ ਦੇ ਵਿੱਚ ਇੱਕ ਪੁਰਜਾ ਹੁੰਦਾ, ਉਹਨੂੰ ਅਸੀਂ ਪੈਨਕ੍ਰੀਆਸ ਗਲੈਂਡ ਕਹਿੰਦੇ ਹਾਂ ਜਿਹੜਾ ਕਿ ਗ੍ਰੰਥੀ ਹੁੰਦੀ ਹੈ ਜਿਹੜੀ ਕਿ ਸ਼ੂਗਰ ਬਣਾਉਂਦੀ ਹੈ ਅਤੇ ਸ਼ੂਗਰ ਨੂੰ ਕੰਟਰੋਲ ਕਰਦੀ ਹੈ। ਇਹਦਾ ਮੇਨ ਇੱਕ ਕਾਰਨ ਹੁੰਦਾ ਕਿ ਅਨਹੈਲਦੀ ਫੂਡ ਹੈਬਿਟਸ ਜਿਹੜੀਆਂ ਹੈਗੀਆਂ ਨੇ, ਜਿਹਦੇ ਵਿੱਚ ਇੱਕ ਮੈਂ ਤੁਹਾਨੂੰ ਸਪੈਸ਼ਲੀ ਤੌਰ ਤੇ ਗੱਲ ਕਹਾਂ ਕਿ ਮਰੀਜ਼ ਨੇ ਬਹੁਤ ਜ਼ਿਆਦਾ ਰੱਜ ਕੇ ਖਾਣਾ ਖਾ ਲਿਆ ਤੇ ਬਹੁਤ ਮਸਾਲੇਦਾਰ ਖਾਣਾ ਖਾਧਾ। ਚਲੋ ਮੰਨ ਲੈਂਦੇ ਹਾਂ ਕਿ ਮਸਾਲੇਦਾਰ ਨਹੀਂ ਖਾਧਾ ਪਰ ਪੇਟ ਭਰ ਕੇ ਖਾ ਲਿਆ ਪੂਰਾ।
ਖਾ ਲਿਆ।
ਉਸ ਤੋਂ ਬਾਅਦ ਜਦੋਂ ਮਰੀਜ਼ ਮਿੱਠੀਆਂ ਚੀਜ਼ਾਂ ਦਾ ਸੇਵਨ ਕਰਦਾ, ਵੈਸੇ ਤਾਂ ਚਲੋ ਲਾਈਫ ਸਟਾਈਲ ਹੀ ਬਣ ਗਿਆ ਕਿ ਗੁੜ ਰੱਖਤਾ ਜਾਂ ਉਹ ਕਹਿ ਲਓ ਸ਼ੂਗਰ ਦੇ ਪਾਊਚਿਸ ਹੁੰਦੇ ਨੇ, ਜਿੱਦਾਂ ਆਪਾਂ ਅਲੱਗ-ਅਲੱਗ ਆਪਾਂ ਕੈਫਿਆਂ ਦੇ ਵਿੱਚ ਆਪਾਂ ਯੂਜ਼ ਕਰਦੇ ਨੇ ਲੋਕ।
ਜੀ ਜੀ ਜੀ।
ਉਹ ਮੇਨ ਕਾਰਨ ਜੋ ਹੈ ਕਿ ਉਹ ਪੈਨਕ੍ਰੀਆਸ ਨੂੰ, ਉਹਦੀ ਸਕ੍ਰੀਸ਼ਨ ਨੂੰ ਡਿਸਟਰਬ ਕਰਦਾ ਜੀ। ਉਸ ਤੋਂ ਬਾਅਦ ਕਿਤੇ ਨਾ ਕਿਤੇ ਸਕ੍ਰੀਸ਼ਨ ਘਟਣ ਕਰਕੇ ਜਿਵੇਂ ਆਪਾਂ ਕਹਿ ਸਕਦੇ ਹਾਂ ਕਿ ਪੈਨਕ੍ਰੀਆਸ ਉਹਦਾ ਕੰਮ ਕਰਨ ਦਾ ਜਿਹੜਾ ਵੇ ਹੈ, ਉਹ ਕਿਤੇ ਨਾ ਕਿਤੇ ਡਿਸਟਰਬ ਹੋ ਜਾਂਦਾ। ਉਸ ਤੋਂ ਬਾਅਦ ਜਿਹੜਾ ਗਲੂਕੋਜ਼ ਦਾ ਲੈਵਲ ਹੈ, ਮਿੱਠੇ ਦਾ ਲੈਵਲ ਹੈ ਬੋਡੀ ਦੇ ਵਿੱਚ, ਉਹ ਅਪਸ ਕਰਦੇ ਨੇ ਜਾਂ ਡਾਊਨਸ ਕਰਦੇ ਨੇ। ਜਦੋਂ ਅਪਸ ਕਰਦੇ ਨੇ, ਜਿੱਦਾਂ ਆਪਾਂ ਹਾਈ ਸ਼ੂਗਰ, ਹਾਈਪਰ ਗਲਾਈਸੀਮੀਆ ਕਹਿ ਦਿੰਦੇ ਨੇ ਤੇ ਜਦੋਂ ਫਾਲ ਕਰਦਾ, ਹਾਈਪੋਗਲਾਈਸੀਮੀਆ ਕਹਿੰਦੇ ਨੇ। ਸੋ ਕ੍ਰੇਵਿੰਗ ਹੋਣ ਦਾ ਵੀ ਮੇਨ ਕਾਰਨ ਇਹ ਹੈ ਕਿ ਉਹ ਕਿਤੇ ਨਾ ਕਿਤੇ ਜਦੋਂ ਪ੍ਰੋਪਰ ਵਰਕ ਨਹੀਂ ਕਰਦਾ, ਤਾਂ ਪੇਸ਼ੈਂਟ ਨੂੰ ਇਸ ਚੀਜ਼ ਲਈ ਖਿੱਚ ਹੁੰਦੀ ਹੈ ਕਿ ਜਦੋਂ ਹਾਈਪੋ ਦੇ ਵਿੱਚ ਚਲਿਆ ਜਾਂਦਾ, ਸਰੀਰ ਦਾ ਇੱਕਦਮ ਠੰਡਾ ਪੈ ਜਾਣਾ ਜਾਂ ਇੱਕਦਮ ਸਾਰਾ ਸਰੀਰ ਪਸੀਨੇ ਨਾਲ ਭਿੱਜ ਜਾਣਾ, ਕਿਉਂਕਿ 3 polys are the main responsible for diabetes. 3 polys are polyphagia, polyuria, polydipsia. ਭੁੱਖ ਦਾ ਬਹੁਤ ਜ਼ਿਆਦਾ ਲੱਗਣਾ, ਪਿਆਸ ਦਾ ਬਹੁਤ ਜ਼ਿਆਦਾ ਲੱਗਣਾ ਤੇ ਪਸੀਨੇ ਦਾ ਬਹੁਤ ਜ਼ਿਆਦਾ ਆਉਣਾ। ਕਈ ਤੁਸੀਂ ਦੇਖਿਆ ਹੋਣਾ, ਰੋਜ਼ਮਰਾ ਦੀ ਜ਼ਿੰਦਗੀ ਦੇ ਵਿੱਚ ਆਪਾਂ ਨੂੰ ਜ਼ਿਆਦਾ ਸੁਣਨ ਨੂੰ ਮਿਲਦਾ ਕਿ ਯਾਰ ਸੁੱਤੇ ਨਹੀਂ, ਸਾਰੀ ਰਾਤ ਬਾਥਰੂਮ ਹੀ ਕਰਦੇ ਫਿਰੀ ਗਏ। ਉਹ ਪੇਸ਼ੈਂਟ ਜਿਹੜਾ ਡਾਇਬਟਿਕ ਹੋਊਗਾ, ਉਹਨੂੰ ਯੂਰਿਨ ਪਾਸ ਕਰਨ ਦੀ ਥੋੜੀ ਥੋੜੀ ਦੇਰ ਬਾਅਦ, ਥੋੜੀ ਦੇਰ ਉਹਨੂੰ ਜਿਹੜੀ ਹੈਗੀ ਆ, ਉਹਨੂੰ ਡਿਜ਼ਾਇਰ ਹੋਊਗੀ ਵੀ ਮੈਂ ਬਾਥਰੂਮ ਲਈ ਜਾਵਾਂ। It means ਉਹਦਾ ਪੈਨਕ੍ਰੀਆਸ ਜਿਹੜਾ ਹੈਗਾ, ਉਹ ਪ੍ਰੋਪਰ ਵਰਕ ਨਹੀਂ ਕਰ ਰਿਹਾ। ਜੀ, ਇਹ ਮੇਨ ਕਾਰਨ ਹੈ।
ਤੇ ਜਿਵੇਂ weight ਉਹਨਾਂ ਦਾ ਜਿਹੜਾ ਲਾਸ ਹੁੰਦਾ ਜਾ ਰਿਹਾ, ਘਟਦਾ ਜਾ ਰਿਹਾ weight, weight ਘਟਣ ਦਾ ਕਾਰਨ ਕੀ ਹੈ?
ਪਿਚੂਟਰੀ ਗਲੈਂਡ ਬਾਰੇ ਮੈਂ ਦੱਸ ਕੇ ਹਟਿਆ ਜੀ। ਉਹਦੀ ਜਿਹੜੀ ਵਾਈਬ ਹੈ, ਉਹਦੀ ਜਿਹੜੀ ਸਕ੍ਰੀਸ਼ਨ ਹੈ, ਉਹ ਡਿਸਟਰਬ ਹੋ ਜਾਂਦੀ ਹੈ ਜੀ। ਇਹਦੇ ਨਾਲ ਇਮਿਊਨਿਟੀ ਦਾ ਲੈਵਲ ਡਾਊਨ ਹੋ ਜਾਂਦਾ।
ਹਾਂ, ਤੇ ਜਿਹੜੀ ਸ਼ੂਗਰ ਹੈਗੀ ਹੈ ਇਹ ਡਾਕਟਰ ਸਾਹਿਬ, ਅੱਜ ਦੇ ਸਮੇਂ ਦੇ ਵਿੱਚ ਜਿਵੇਂ ਤੁਸੀਂ ਆਯੁਰਵੈਦਿਕ ਦੀ ਗੱਲ ਕਰਦੇ ਹੋ, ਤਾਂ ਇਹ ਸ਼ੂਗਰ ਦੀ ਬਿਮਾਰੀ ਹੈ ਜਿਹੜੀ ਠੀਕ ਹੋ ਸਕਦੀ ਹੈ?
ਠੀਕ ਹੁੰਦੀ ਹੈ ਜੀ। ਠੀਕ ਹੋ ਨਹੀਂ ਸਕਦੀ, ਹੁੰਦੀ ਹੈ ਠੀਕ। ਇੱਕ ਇਕੱਲੇ ਅਸੀਂ ਮਿੱਠੇ ਨੂੰ ਇਹਦੇ ਲਈ ਜ਼ਿੰਮੇਵਾਰ ਨਹੀਂ ਠਹਿਰਾ ਸਕਦੇ। ਸਟ੍ਰੈਸ ਜਿਹੜਾ ਹੈਗਾ, ਤਣਾਅ ਅਸੀਂ ਜਿਹਨੂੰ ਕਹਿੰਦੇ ਆ, ਡਿਪਰੈਸ਼ਨ ਚਲੋ ਨੈਕਸਟ ਸਟੇਜ ਹੁੰਦੀ ਹੈ, ਉਸ ਤੋਂ ਪਹਿਲੀ ਸਟੇਜ ਹੁੰਦੀ ਹੈ ਸਟ੍ਰੈਸ।
ਜੀ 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 ਹੂੰ ਹੂੰ
ਕੰਮ ਨੂੰ ਲੈ ਕੇ ਸਟ੍ਰੈਸ, ਪਰਿਵਾਰ ਨੂੰ ਲੈ ਕੇ ਸਟ੍ਰੈਸ।
ਡਾਕਟਰ ਸਾਹਿਬ, ਸਾਡੇ ਨਾਲ ਇੱਕ ਹੋਰ ਕਾਲਰ ਜੁੜੇ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਹੈਲੋ।
ਹੈਲੋ।
ਹਾਂਜੀ, ਕਿੱਥੋਂ ਬੋਲਦੇ ਹੋ ਜੀ? ਕੀ ਨਾਂ ਤੁਹਾਡਾ?
ਸਰ, ਮੈਂ ਜਲੰਧਰ ਤੋਂ ਗੱਲ ਕਰ ਰਹੀ ਹਾਂ, ਮੇਰਾ ਨਾਮ ਨਵਜੋਤ ਹੈ।
ਹਾਂਜੀ ਹਾਂਜੀ, ਕੀ ਪੁੱਛਣਾ ਚਾਹੁੰਦੇ ਹੋ ਡਾਕਟਰ ਸਾਹਿਬ ਨੂੰ?
ਸਰ, ਐਕਚੁਅਲੀ ਕੀ ਗੱਲ ਹੈ, ਮੇਰੇ ਨਾ ਰਿਸ਼ਤੇਦਾਰ ਹੈਗੇ ਨੇ ਤੇ ਉਹਨਾਂ ਨੂੰ ਸ਼ੂਗਰ ਹੈ ਤੇ ਉਹ ਇਨਸੂਲਿਨ ਦੇ ਇੰਜੈਕਸ਼ਨਸ ਲੈਂਦੇ ਨੇ ਤੇ ਉਹ ਅਸੀਂ ਕਿਵੇਂ ਠੀਕ ਕਰ ਸਕਦੇ, ਕਿਵੇਂ ਛੁਡਵਾ ਸਕਦੇ ਹਾਂ?
ਡਾਕਟਰ ਸਾਹਿਬ ਜਲੰਧਰ ਤੋਂ ਬੋਲਦੇ ਨੇ। ਇਹਨਾਂ ਦਾ ਕੁਐਸਚਨ ਹੈਗਾ ਕਿ ਇਹਨਾਂ ਦੇ ਜਿਹੜੇ ਰਿਸ਼ਤੇਦਾਰ ਨੇ, ਉਹ ਇਨਸੂਲਿਨ ਦਾ ਟੀਕਾ ਲੈ ਰਹੇ ਨੇ, ਕੀ ਟੀਕਾ ਬੰਦ ਹੋ ਸਕਦਾ ਹੈ? ਇਹ ਪੁੱਛਣਾ ਚਾਹੁੰਦੇ ਨੇ।
ਜੀ, ਇਨਸੂਲਿਨ ਡਾਕਟਰ ਸਾਹਿਬਾਨ ਜਿਹੜੇ ਹੁੰਦੇ ਨੇ, ਇਨਸੂਲਿਨ ਉਦੋਂ ਸਟਾਰਟ ਕਰਵਾਉਂਦੇ ਨੇ ਜਦੋਂ ਡਾਇਬਟਿਕ ਲੈਵਲ ਜਿਹੜਾ ਹੈਗਾ ਉਹ ਬਹੁਤ ਜ਼ਿਆਦਾ ਹਾਈ ਲੈਵਲ ਦੇ ਉੱਤੇ ਚਲਿਆ ਜਾਂਦਾ। ਨਾਰਮਲੀ ਜਿਹੜੀ ਰੇਸ਼ੋ ਹੁੰਦੀ ਹੈ, ਇਹਦੇ ਵਿੱਚ ਤਿੰਨ ਟਾਈਪਸ ਹੁੰਦੀਆਂ ਨੇ ਜੀ। ਇੱਕ FBS ਹੁੰਦੀ ਹੈ, ਜਿਹੜੀ ਫਾਸਟਿੰਗ ਬਲੱਡ ਸ਼ੂਗਰ ਹੈ, ਜਿਹੜੀ ਕਿ ਸਾਨੂੰ 70 ਤੋਂ ਲੈ ਕੇ 100 ਤੱਕ ਨਾਰਮਲ ਹੁੰਦੀ ਹੈ ਜੀ। ਲੈਬੋਰਟਰੀਜ਼ ਦੇ ਅਕੋਰਡਿੰਗਲੀ 110 ਤੱਕ ਵੀ ਨਾਰਮਲ ਕਰ ਦਿੰਦੇ ਨੇ। Second one is the RBS ਹੁੰਦੀ ਹੈ ਜੀ, ਰੈਂਡਮ ਬਲੱਡ ਸ਼ੂਗਰ ਹੁੰਦੀ ਹੈ, ਜਿਹੜੀ ਕਿ ਆਪਾਂ ਨੂੰ 70 ਤੋਂ ਲੈ ਕੇ 150 ਤੱਕ, ਲੈਬੋਰਟਰੀਜ਼ ਦੇ ਅਕੋਰਡਿੰਗਲੀ 160 ਤੱਕ ਵੀ ਨਾਰਮਲ ਹੁੰਦੀ ਹੈ। ਇੱਕ ਹਰਵਿੰਦਰ ਜੀ PPS ਹੁੰਦੀ ਹੈ ਜੀ, ਜਿਹਨੂੰ ਅਸੀਂ ਪੋਸਟ ਪ੍ਰੈਂਡੀਅਲ ਕਹਿੰਦੇ ਆ। ਖਾਣਾ ਖਾਣ ਤੋਂ ਇਨਸਟੈਂਟ ਬਾਅਦ, ਯਾਨੀ ਖਾਣਾ ਬੰਦੇ ਨੇ ਖਾਧਾ, ਖਾਣਾ ਖਾਣ ਤੋਂ 10 ਮਿੰਟ ਬਾਅਦ, 15, in between 15 to 20 minutes, 15 ਤੋਂ 20 ਮਿੰਟ ਦੇ ਵਿੱਚ ਵਿੱਚ। ਉਹ ਜਿੱਦਾਂ 0 ਤੋਂ ਲੈ ਕੇ 220 ਤੱਕ, ਈਵਨ 250 ਤੱਕ ਵੀ ਅਸੀਂ ਨਾਰਮਲ ਗਿਣਦੇ ਹਾਂ। ਹੁਣ ਆਪਾਂ ਮੁੱਦੇ ਤੇ ਆਈਏ, ਕੁਐਸਚਨ ਤੇ ਆਈਏ, ਇਨਸੂਲਿਨ ਬੰਦ ਹੋ ਸਕਦੀ ਹੈ ਜੀ। ਉਹਦੇ ਲਈ ਪੇਸ਼ੈਂਟ ਜਿਹੜਾ ਹੈਗਾ, ਉਹ ਜੇ ਖੁਦ ਐਫਰਟ ਕਰਦਾ, ਉਹ ਕਵਰ ਕਰ ਸਕਦਾ ਹੈ, ਉਹ ਕਵਰ ਕਰ ਸਕਦਾ। ਮੈਡੀਸਨ ਦੀ ਹੈਲਪ ਦੇ ਨਾਲ, ਆਯੁਰਵੇਦ ਦੀ ਹੈਲਪ ਦੇ ਨਾਲ ਇਸ ਨੂੰ ਜੜੋਂ ਖਤਮ ਕੀਤਾ ਜਾ ਸਕਦਾ ਹੈ ਤੇ ਇਨਸੂਲਿਨ ਤੋਂ ਨਿਜਾਤ ਮਿਲ ਜਾਏਗੀ।
ਸਾਡੀ ਸਕਰੀਨ ਤੇ ਜੀ ਉਹਨਾਂ ਡਾਕਟਰ ਸਾਹਿਬ ਦਾ ਨੰਬਰ ਵੀ ਚੱਲ ਰਿਹਾ ਹੈਗਾ, ਤੁਸੀਂ ਇਹਨਾਂ ਕੋਲ ਵਿਜ਼ਿਟ ਕਰ ਸਕਦੇ ਹੋ ਤੇ ਜਿਹੜੀ ਇਨਸੂਲਿਨ ਚੱਲਦੀ ਹੈਗੀ ਆ ਤੁਹਾਡੇ ਰਿਸ਼ਤੇਦਾਰਾਂ ਦੀ, ਉਹ ਬਿਲਕੁਲ ਬੰਦ ਹੋ ਸਕਦੀ ਆ ਔਰ ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ ਜੀ।
ਠੀਕ ਹੈ ਜੀ। ਤੇ ਮਤਲਬ ਉਹਨਾਂ ਨੂੰ ਇਨਸੂਲਿਨ ਲੈਂਦੇ ਨੇ ਤਾਂ ਮਤਲਬ ਵਜਨ ਵੀ ਵੱਧ ਗਿਆ ਵਾ, ਘਟਾਉਣਾ ਤਾਂ ਉਹ ਕਿਵੇਂ?
ਹਾਂ, ਤੇ ਡਾਕਟਰ ਸਾਹਿਬ ਇਹਨਾਂ ਪੁੱਛ ਰਹੇ ਨੇ ਕਿ ਵਜਨ ਬਹੁਤ ਜ਼ਿਆਦਾ ਵੱਧ ਚੁੱਕਿਆ ਉਹਨਾਂ ਦਾ, ਕੀ ਵਜਨ ਵੀ ਉਹਦੇ ਨਾਲ ਫਰਕ ਪੈ ਜਾਏਗਾ?
ਜੀ, ਪੇਸ਼ੈਂਟ ਮੇਲ ਹੈ ਜਾਂ ਫੀਮੇਲ ਹੈ ਜੀ?
ਹੈਲੋ।
ਹੈਲੋ।
ਪੁੱਛ ਰਹੇ ਨੇ ਜੀ, ਬੰਦਾ ਹੈਗਾ ਜਾਂ ਲੇਡੀਜ਼ ਨੇ ਜੀ ਉਹ?
ਹੈਗੇ, ਮੇਲ ਨੇ।
ਮੇਲ ਨੇ ਡਾਕਟਰ ਸਾਹਿਬ।
ਮੇਲ ਨੇ ਜੀ। ਤੇ ਏਜ ਕਿੰਨੀ ਹੈ ਜੀ ਉਹਨਾਂ ਦੀ?
ਏਜ ਉਹਨਾਂ ਦੀ 34 ਹੈ।
34 ਇਅਰਸ ਓਨਲੀ?
ਹਾਂਜੀ।
ਬਹੁਤ ਘੱਟ ਉਮਰ ਹੈ। ਕੋਈ ਐਲਕੋਹਲ ਦੀ ਹਿਸਟਰੀ ਤਾਂ ਨਹੀਂ ਹੈ ਜੀ? ਸ਼ਰਾਬ ਦਾ ਸੇਵਨ ਤਾਂ ਨਹੀਂ ਕਰਦੇ?
ਕਰਦੇ ਆ ਜੀ।
ਹਾਂ, ਦੇਖੋ, ਹਰ ਇੱਕ ਮਸਲੇ ਦਾ ਹੱਲ ਹੈਗਾ ਜੀ। ਮਸਲਾ ਬਿਮਾਰੀ ਦਾ ਨਹੀਂ ਹੈ, ਮਸਲਾ ਕਿ ਬਿਮਾਰੀ ਕਿੱਥੋਂ ਆਈ ਹੈ। ਜਦੋਂ ਆਪਾਂ How, ਵਾਟ ਨੂੰ ਜਦੋਂ ਅਸੀਂ ਕਵਰ ਕਰਦੇ ਹਾਂ, ਕਿਵੇਂ, ਕਿਉਂ, ਕਿਵੇਂ, ਫਿਰ ਮਸਲਾ ਨਹੀਂ ਜੀ ਰਹਿੰਦਾ। ਜੇ ਉਹ ਐਲਕੋਹਲ ਨਹੀਂ, ਮੇਰੀ ਗੱਲ ਦਾ ਗੁੱਸਾ ਨਾ ਕਰਨਾ ਜੀ, ਪਲੀਜ਼ ਮਾਈਂਡ ਨਾ ਕਰਨਾ, ਜੇ ਉਹ ਐਲਕੋਹਲ ਨਹੀਂ ਬੰਦ ਕਰਦੇ ਤਾਂ ਟ੍ਰੀਟਮੈਂਟ ਕੋਈ ਵੀ ਹੋਵੇ, ਉਹ ਰਿਕਵਰ ਨਹੀਂ ਕਰ ਪਾਉਣਗੇ।
ਨਹੀਂ, ਪਹਿਲੇ ਲੈਂਦੇ ਸੀਗੇ, ਹੁਣ ਤਾਂ ਘੱਟ ਹੋ ਗਈ, ਮਤਲਬ ਹੁਣ ਤਾਂ ਕੰਜ਼ੰਪਸ਼ਨ ਬਹੁਤ ਘੱਟ ਹੋ ਗਈ।
ਜੇ ਅਸੀਂ ਹੁਣ ਮਸਲਾ ਵਧਾ ਕੇ ਖੜੇ ਆ, ਫਿਰ ਤਾਂ ਕੋਈ ਛੱਡਣ ਦਾ ਵੀ ਆਈਡੀਆ ਨਹੀਂ ਨਾ। ਲੇਕਿਨ ਕੋਈ ਗੱਲ ਨਹੀਂ, ਜੇ ਉਹਨਾਂ ਦਾ ਮਨ ਐਗਰੀ ਕਰਦਾ ਤਾਂ ਉਹ 100% ਠੀਕ ਹੋ ਜਾਣਗੇ। ਇਨਸੂਲਿਨ ਵੀ ਬੰਦ ਹੋ ਜਾਏਗੀ ਤੇ ਜਿੱਦਾਂ ਤੁਸੀਂ ਹੈਲਥ ਚਾਹੁੰਦੇ ਹੋ, ਹੈਲਥੀ ਵੀ ਹੋ ਜਾਣਗੇ।
ਸੋ ਧੰਨਵਾਦ ਜੀ ਤੁਹਾਡਾ, ਤੁਸੀਂ ਕਾਲ ਕੀਤੀ ਸਾਨੂੰ। ਡਾਕਟਰ ਸਾਹਿਬ, ਜਿਵੇਂ ਪੇਸ਼ੈਂਟਾਂ ਦੇ ਜ਼ਿਆਦਾਤਰ ਦਿੱਕਤਾਂ ਇਹੀ ਆਉਂਦੀਆਂ ਨੇ, ਜਦੋਂ ਸ਼ੂਗਰ ਹੋ ਜਾਂਦੀ ਆ ਤਾਂ ਸ਼ੂਗਰ ਦੇ ਵਿੱਚ ਬੰਦੇ ਨੂੰ ਕਈ ਤਰ੍ਹਾਂ ਦੀਆਂ ਹੋਰ ਬਿਮਾਰੀਆਂ ਵੀ ਨਾਲ ਲੱਗ ਜਾਂਦੀਆਂ ਨੇ। ਸੋ ਆਯੁਰਵੈਦਿਕ ਦੇ ਨਾਲ ਜਿਹੜੀ ਸ਼ੂਗਰ ਦੀ ਬਿਮਾਰੀ ਹੈਗੀ ਆ, ਜਿਵੇਂ ਹੋਰ ਬਿਮਾਰੀਆਂ ਨਾਲ ਲੱਗ ਜਾਂਦੀਆਂ ਨੇ, ਸੋ ਇਹ ਤੁਹਾਨੂੰ ਕਿਹੜੇ ਸਮੇਂ ਮਿਲ ਸਕਦੇ ਨੇ? ਸਾਡੇ ਜਿਹੜੇ ਸਰੋਤੇ ਨੇ, ਉਹ ਕਿਹੜੇ ਸਮੇਂ ਤੁਹਾਨੂੰ ਮਿਲ ਸਕਦੇ ਨੇ?
ਜੀ ਹਰਮਿੰਦਰ ਜੀ, ਜਿਹੜਾ ਸਵੇਰੇ ਦਵਾਖਾਨੇ ਦਾ, ਕਲੀਨਿਕ ਦਾ ਜਿਹੜਾ ਸਵੇਰ ਦਾ ਟਾਈਮ ਹੈ ਜੀ, ਉਹ ਸਵੇਰੇ OPD ਜਿਹੜੀ ਹੈ ਉਹ 9:30, 9:30 ਵਜੇ ਤੋਂ ਸਵੇਰੇ ਸਟਾਰਟ ਹੋ ਕੇ ਈਵਨਿੰਗ 7 ਵਜੇ ਤੱਕ ਜਿਹੜੀ ਹੈਗੀ ਹੈ ਉਹ OPD ਹੈ। ਜੋ ਸਾਡੇ ਵਰਕਿੰਗ ਆਵਰ ਜਿਹੜੇ ਹੈਗੇ ਨੇ ਸਾਡੇ, ਉਹ ਸਵੇਰੇ 9:30 ਤੋਂ ਲੈ ਕੇ ਈਵਨਿੰਗ 7 ਵਜੇ ਤੱਕ ਦੇ ਹੈਗੇ ਨੇ ਜੀ।
ਡਾਕਟਰ ਸਾਹਿਬ, ਜਿਵੇਂ ਆਪਾਂ ਜਾਂਦੇ ਜਾਂਦੇ ਗੱਲ ਕਰੀਏ, ਸੋ ਜਿਹੜੀਆਂ ਇਹ ਬਿਮਾਰੀਆਂ ਲੱਗਦੀਆਂ ਨੇ, ਕੀ ਤੁਹਾਨੂੰ ਲੱਗਦਾ ਕਿ ਜਿਹੜੇ ਸਾਡਾ ਮਾਡਰਨਪਨ ਜ਼ਿਆਦਾ ਆ ਗਿਆ ਹੈਗਾ, ਸੋ ਅਸੀਂ ਬਾਹਰਲਾ ਖਾਣਾ ਜ਼ਿਆਦਾ ਖਾਣ ਲੱਗ ਗਏ ਹੈਗੇ ਆ, ਇਸ ਕਰਕੇ ਆਉਂਦੀਆਂ ਨੇ, ਜਾਂ ਪਹਿਲਾਂ ਜਿਹੜਾ ਸਾਡਾ ਸਮਾਂ ਸੀਗਾ, ਦੇਖਿਆ ਜਾਵੇ ਤਾਂ ਪਹਿਲੇ ਪੁਰਾਣੇ ਸਮੇਂ ਦੇ ਵਿੱਚ ਕਿਸੇ ਨੂੰ ਕੋਈ ਬਿਮਾਰੀ ਨਹੀਂ ਹੁੰਦੀ ਸੀ। ਸੋ ਅੱਜ ਦਾ ਸਮਾਂ ਇਹੋ ਜਿਹਾ ਹੈਗਾ, ਇਨਸਾਨ ਸਿਰਫ ਗੋਲੀਆਂ ਨਾਲ ਹੀ ਚੱਲਦਾ, ਉਵੇਂ ਉਹ ਤੋਂ ਨਹੀਂ ਚਲਿਆ ਜਾਂਦਾ ਹੈਗਾ। ਸੋ ਜਿਹੜਾ ਲੱਗਦਾ ਤੁਹਾਨੂੰ ਵੀ ਕਿਤੇ ਨਾ ਕਿਤੇ ਖਾਣਾ ਜਿਹੜਾ ਸਾਡਾ ਰਹਿਣ ਸਹਿਣ ਬਾਹਰਲਾ ਅਸੀਂ ਜਾਣ ਲੱਗ ਗਏ ਹੈਗੇ ਆ, ਸੋ ਉਹ ਜ਼ਿਆਦਾਤਰ ਜ਼ਿੰਮੇਵਾਰ ਹੈਗੀਆਂ ਚੀਜ਼ਾਂ?
ਲਾਜਵਾਬ ਹਰਮਿੰਦਰ ਜੀ, ਬਹੁਤ ਵਧੀਆ। ਦੇਖੋ, ਡਿਜ਼ੀਜ਼, ਬਿਮਾਰੀ ਨੂੰ ਅਸੀਂ ਡਾਇਗਨੋਸ ਕਰਨ ਤੋਂ ਪਹਿਲਾਂ ਮੈਂ ਇੱਕ ਟਰਮ ਤਿਆਰ ਕੀਤੀ ਹੈ, ਜਿਹੜੀ ਮੇਰੀ ਪਰਸਨਲ ਟਰਮ ਹੈ। ਅਸੀਂ TIDS ਕਹਿੰਦੇ ਆ ਇੱਕ, ਜਦੋਂ ਸਾਡੇ ਕੋਲ ਪੇਸ਼ੈਂਟ ਆਉਂਦਾ, ਇੱਕ ਮੇਰੀ ਟਰਮ ਤਿਆਰ ਕੀਤੀ ਹੈ ਜਿਹਨੂੰ ਅਸੀਂ TIDS ਕਹਿੰਦੇ ਆ। That is the T for tension, ਚਿੰਤਾ, I for insomnia, ਨੀਂਦ ਦਾ ਨਾ ਆਉਣਾ, D for depression, ਤਣਾਅ, last one is the F for fear, ਡਰ।
TIDF ਇੱਕ ਇਦਾਂ ਦੀ ਟਰਮ ਹੈ ਕਿ ਜਿੱਥੋਂ ਪੇਸ਼ੈਂਟ ਦਾ ਜਿਹੜਾ ਹੈਗਾ ਉਹ ਬਿਮਾਰੀ ਕਿੱਥੋਂ ਆਈ ਤੇ ਕਿਵੇਂ ਆਈ ਹੈ, ਉਹ ਕਲੀਅਰ ਹੁੰਦਾ। ਚਿੰਤਾ ਕੰਮ ਦੀ ਹੋ ਸਕਦੀ ਹੈ ਜੀ, ਚਿੰਤਾ ਪਰਿਵਾਰ ਦੀ ਹੋ ਸਕਦੀ ਹੈ ਜੀ, ਚਿੰਤਾ ਲੋਕੈਲਿਟੀ ਨੂੰ ਲੈ ਕੇ ਵੀ ਹੋ ਸਕਦੀ ਹੈ ਕਿਸੇ ਚੀਜ਼ ਦੀ ਵੀ। ਉਹ ਉਸ ਕਰਕੇ ਨੀਂਦ ਦਾ ਡਿਸਟਰਬ ਹੋਣਾ ਵੀ ਸ਼ੋਰ ਹੈ। ਨੀਂਦ ਨਹੀਂ ਗੁੱਡ ਹੋਈ, ਸਲੀਪ ਗੁੱਡ ਨਹੀਂ ਹੋਈ, ਤਾਂ ਅਗਲੇ ਦਿਨ ਪੇਸ਼ੈਂਟ ਜਾਂ ਪੀਪਲ ਜਿਹੜੇ ਵੀ ਹੈਗੇ ਨੇ, ਇੰਡੀਵਿਜੂਅਲ ਜਿਹੜੇ ਹੈਗੇ ਨੇ, ਉਹ ਐਕਟਿਵਨੈਸ ਨਾਲ ਕੰਮ ਨਹੀਂ ਕਰ ਪਾਉਣਗੇ। ਤਣਾਅ ਕਿਸ ਚੀਜ਼ ਦਾ, ਕਿਸ ਚੀਜ਼ ਨੂੰ ਲੈ ਕੇ ਇਨਸਾਨ ਵਰੀਡ ਹੈ, ਐਫ ਫੀਅਰ ਹੈ, ਕੀ ਕਰਾਂਗੇ, ਕੀ ਹੋਊਗਾ, ਕੀ ਬਣੂਗਾ, ਐ ਨਾ ਹੋ ਜੇ, ਉਹ ਨਾ ਹੋ ਜੇ, ਇਹ ਸਾਰੀਆਂ ਜਿਹੜੀਆਂ ਕੰਪਲਿਕੇਸ਼ਨਸ ਹੈਗੀਆਂ ਨੇ, ਇਹ ਸ਼ੂਗਰ ਲਈ ਜ਼ਿੰਮੇਵਾਰ ਨੇ। ਅੰਤਾਂ ਦਾ ਤਣਾਅ ਜਦੋਂ ਵੱਧ ਜਾਂਦਾ, ਉਸ ਤੋਂ ਬਾਅਦ ਸ਼ੂਗਰ ਦਾ ਹੋਣਾ ਕੋਈ ਬਹੁਤੀ ਵੱਡੀ ਗੱਲ ਨਹੀਂ ਹੈ। ਸ਼ੂਗਰ ਤੋਂ ਬਾਅਦ ਬਲੱਡ ਪ੍ਰੈਸ਼ਰ ਡਿਸਟਰਬ ਹੋਣਾ ਸਟਾਰਟ ਹੋ ਜਾਏਗਾ। ਕਿਤੇ ਨਾ ਕਿਤੇ ਜੋ ਤੁਸੀਂ ਵਜਨ ਘਟਣ ਦੀ ਗੱਲ ਕੀਤੀ ਹੈ, ਕਿ ਤੁਸੀਂ ਪਹਿਲਾਂ ਸਵਾਲ ਕੀਤਾ ਸੀ ਕਿ ਇਹਦੇ 'ਚ ਵਜਨ ਘਟਦਾ, ਉਹਦੇ ਨਾਲ ਥਾਇਰਾਇਡ ਹੋਣ ਦੇ ਮੋਸਟ ਪ੍ਰੋਬੇਬਲੀ ਚਾਂਸ ਹੁੰਦੇ ਨੇ। ਇਹਦੇ ਵਿੱਚ ਵੀ ਦੋ ਕਿਸਮਾਂ ਹੁੰਦੀਆਂ ਨੇ ਜੀ, ਵੱਧ ਜਾਣ ਦੀ ਤੇ ਘਟ ਜਾਣ ਦੀ। ਹਾਈਪੋਥਾਇਰਾਇਡਿਜ਼ਮ ਤੇ ਹਾਈਪਰਥਾਇਰਾਇਡਿਜ਼ਮ ਹੋ ਜਾਂਦਾ। ਤੁਸੀਂ ਦੇਖਿਆ ਹੋਊਗਾ ਕਿ ਬਹੁਤ ਇਨਸਾਨ ਜਿਹੜੇ ਹੈਗੇ ਨੇ ਉਹ ਫੁੱਲਣੇ ਸਟਾਰਟ ਹੋ ਗਏ, ਬਹੁਤ ਜਣੇ, ਬਹੁਤ ਇਨਸਾਨ ਜਿਹੜੇ ਹੈਗੇ ਨੇ ਉਹ ਸੁੱਕਣੇ ਸਟਾਰਟ ਹੋ ਗਏ। ਬਾਕੀ ਜਿਹੜੇ ਟ੍ਰੀਟਮੈਂਟ ਹੈਗੇ ਨੇ ਜਾਂ ਆਪਾਂ ਰਿਜ਼ਲਟ ਦੀ ਗੱਲ ਕਰੀਏ, ਉਹ ਪਰਸਨ ਟੂ ਪਰਸਨ ਵੇਰੀ ਕਰਦੇ ਨੇ। ਕ੍ਰੋਨਿਕ ਕੇਸ ਹੁੰਦੇ ਨੇ, ਗੁਰੂ ਨਾਨਕ ਸਾਹਿਬ ਕਿਰਪਾ ਕਰਨ, ਰਿਜ਼ਲਟ ਇੰਨਾ ਫਾਸਟ ਹੁੰਦਾ ਤੇ ਸਾਨੂੰ ਖੁਦ ਯਕੀਨ ਨਹੀਂ ਹੁੰਦਾ ਵੀ ਪੇਸ਼ੈਂਟ ਪਿਛਲੇ 10 ਸਾਲ ਤੋਂ, 12 ਸਾਲ ਤੋਂ ਬਿਮਾਰੀ ਨਾਲ ਜੂਝ ਰਿਹਾ ਹੈ ਤੇ ਮਰੀਜ਼ 4 ਹਫ਼ਤੇ, 6 ਹਫ਼ਤੇ ਦੀ ਦਵਾਈ ਖਾ ਕੇ ਨਿਜਾਤ ਪਾ ਲੈਂਦਾ ਜੀ, ਠੀਕ ਹੋ ਜਾਂਦਾ। ਇੱਦਾਂ ਹੁੰਦਾ ਜੀ।
ਸੋ ਇਹ ਸਨ ਡਾਕਟਰ ਮਨਦੀਪ, ਜਿਨ੍ਹਾਂ ਨਾਲ ਅੱਜ ਅਸੀਂ ਗੱਲਬਾਤ ਕੀਤੀ ਸ਼ੂਗਰ ਔਰ ਮੋਟਾਪੇ ਦੇ। ਜਿਹੜੀ ਸ਼ੂਗਰ ਹੈਗੀ ਆ, ਉਸ ਨੂੰ ਖਤਮ ਕੀਤਾ ਜਾ ਸਕਦਾ ਹੈ। ਤੁਸੀਂ ਇੱਕ ਵਾਰ ਡਾਕਟਰ ਮਨਦੀਪ ਨਾਲ ਜ਼ਰੂਰ ਗੱਲਬਾਤ ਕਰੋ, ਕਿਉਂਕਿ ਸ਼ੂਗਰ ਨਾਲ ਹੀ ਹੋਰ ਬਿਮਾਰੀਆਂ ਜਿਹੜੀਆਂ ਨੇ ਉਹ ਲੱਗਦੀਆਂ ਨੇ। ਡਾਕਟਰ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਾਨੂੰ ਸਮਾਂ ਦਿੱਤਾ, ਸਾਡੇ ਨਾਲ ਗੱਲਬਾਤ ਕੀਤੀ।
ਜੀ ਹਰਵਿੰਦਰ ਜੀ, ਬਹੁਤ ਬਹੁਤ ਸ਼ੁਕਰੀਆ ਜੀ। Thank you so much, sir.
ਸੋ ਨਵੀਂ ਸ਼ਖਸੀਅਤ, ਨਵਾਂ ਪ੍ਰੋਗਰਾਮ ਲੈ ਕੇ ਤੁਹਾਡੇ ਲਈ ਫੇਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਹਰਵਿੰਦਰ ਸਿੰਘ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।